ਸਤਿਕਾਰਯੋਗ ਦੋਸਤੋ, ਅੱਜ ਪਾਰਲੀਮੈਂਟ ਦੇ ਵਿੱਚ ਚਰਨਜੀਤ ਚੰਨੀ ਭੜਕੇ ਨੇ। ਉਹਨਾਂ ਨੇ ਅਮਿਤ ਸ਼ਾਹ ਅਤੇ ਬੀਜੇਪੀ ਸਰਕਾਰ ਉੱਪਰ ਬਹੁਤ ਵੱਡੇ ਵੱਡੇ ਦੋਸ਼ ਲਗਾਏ ਆ। ਉਧਰ ਦੀ ਜਿਹੜੀ ਬੀਜੇਪੀ ਆਗੂ ਆ, ਉਹਨਾਂ ਨੇ ਚਰਨਜੀਤ ਚੰਨੀ ਦੇ ਨਾਲ ਭਿੜਨ ਦੀ ਕੋਸ਼ਿਸ਼ ਕੀਤੀ। ਆਜ਼ਾਦ ਜੀ, ਇਹ ਮਸਲਾ ਕੀ ਆ?
ਦੇਖੋ ਜੀ, ਇਹ ਮਸਲਾ ਇਹ ਹੈ ਕਿ ਅੱਜ ਪਾਰਲੀਮੈਂਟ ਦੇਸ਼ ਦੀ ਚੱਲ ਰਹੀ ਸੀ।
ਹਾਂਜੀ।
ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬਹਿਸਾਂ ਚੱਲਦੀਆਂ ਨੇ ਔਰ ਉੱਥੇ ਅੱਜ ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ, ਉਹਨਾਂ ਨੇ ਅੱਜ ਬਹੁਤ ਵੱਡੇ ਸਵਾਲ ਉਠਾਏ ਨੇ ਔਰ ਨਾਲ ਦੀ ਨਾਲ ਚਰਨਜੀਤ ਚੰਨੀ ਭੜਕੇ ਵੀ ਨੇ, ਸ਼ਾਇਦ ਉਹਨਾਂ ਨੂੰ ਭੜਕਣਾ ਪਿਆ। ਦੇਖੋ, ਇਹ ਗੱਲ ਵੱਖਰੀ ਹੈ ਕਿ ਜਦੋਂ ਚਰਨਜੀਤ ਚੰਨੀ ਹੋਰਾਂ ਦੀ ਪਾਰਟੀ ਦੀ ਸਰਕਾਰ ਰਹੀ ਜਾਂ ਜਿੱਥੇ ਜਿੱਥੇ ਉਹਨਾਂ ਦੀ ਪਾਰਟੀ ਦੀ ਸਰਕਾਰ ਹੈ, ਉੱਥੇ ਉਹਨਾਂ ਤੇ ਵੀ ਵੱਡੇ ਸਵਾਲ ਹਨ, ਪਰ ਜਿਹੜੀਆਂ ਗੱਲਾਂ ਅੱਜ ਉਹਨਾਂ ਨੇ ਪਾਰਲੀਮੈਂਟ 'ਚ ਕਹੀਆਂ, ਉਹ ਸੱਚਮੁੱਚ ਸੁਣਨ ਵਾਲੀਆਂ ਨੇ, ਵਿਚਾਰਨ ਵਾਲੀਆਂ ਨੇ। ਚਰਨਜੀਤ ਚੰਨੀ ਨੇ ਅੱਜ ਬਹੁਤ ਵੱਡੇ ਮੁੱਦੇ ਉਠਾਏ ਨੇ ਪਾਰਲੀਮੈਂਟ। ਰਾਹੁਲ ਗਾਂਧੀ ਨੇ ਕੱਲ ਮੁੱਦੇ ਉਠਾਏ ਸੀ, ਅੱਜ ਚਰਨਜੀਤ ਚੰਨੀ ਨੇ ਪਾਰਲੀਮੈਂਟ ਦੇ ਵਿੱਚ ਕਿਸਾਨਾਂ ਦਾ ਮੁੱਦਾ ਵੀ ਉਠਾਇਆ, ਬੇਰੁਜ਼ਗਾਰਾਂ ਦਾ ਵੀ ਉਠਾਇਆ, ਮਜ਼ਦੂਰਾਂ ਦਾ ਵੀ ਉਠਾਇਆ, ਡਾਕਟਰ ਭੀਮ ਰਾਓ ਅੰਬੇਦਕਰ ਦਾ ਵੀ ਉਠਾਇਆ। ਤੇ ਫਿਰ ਜਦੋਂ ਅੱਗੋਂ ਬੀਜੇਪੀ ਵਾਲਿਆਂ ਨੂੰ ਬਰਦਾਸ਼ਤ ਨਹੀਂ ਹੋਇਆ, ਉਹ ਬੋਲਣ ਲੱਗ ਪਏ, ਤਾਂ ਚਰਨਜੀਤ ਚੰਨੀ ਵੀ ਫਿਰ ਭੜਕ ਪਏ। ਤਾਂ ਚਰਨਜੀਤ ਚੰਨੀ ਨੂੰ ਅੱਜ ਸਪੀਕਰ ਸਾਹਿਬ ਨੂੰ ਵੀ ਸਿੱਧਾ ਹੋਣਾ ਪਿਆ। ਹੋਇਆ ਕੀ, ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਿਆਂ, ਉਸ ਤੋਂ ਬਾਅਦ ਆਪਾਂ ਪੁੱਛਾਂਗੇ ਕਿ ਤੁਸੀਂ ਦੱਸੋ ਕੀ ਇਹ ਮੁੱਦੇ ਲੋਕਾਂ ਦੇ ਨਹੀਂ? ਪਾਰਟੀਬਾਜ਼ੀ ਤੋਂ ਬਾਹਰ ਨਿਕਲ ਕੇ ਆਪਾਂ ਅੱਜ ਗੱਲ ਕਰਨੀ ਹੈ। ਦੇਖੋ ਜੀ, ਚਰਨਜੀਤ ਚੰਨੀ ਨੇ ਕਿਹਾ, ਉਹ ਕਹਿੰਦਾ ਵੀ ਭਾਰਤ ਦੇ ਕਿਸਾਨ ਨੇ ਜਿਹੜੇ, ਕੇਂਦਰ ਸਰਕਾਰ, ਮੋਦੀ ਸਰਕਾਰ ਉਹਨਾਂ ਦੀ ਨਹੀਂ ਸੁਣ ਰਹੀ। ਔਰ ਦੂਜੇ ਪਾਸੇ ਸੁਣਨਾ ਤਾਂ ਦੂਰ ਦੀ ਗੱਲ, ਚਰਨਜੀਤ ਚੰਨੀ ਨੇ ਕਿਹਾ ਕਿ ਜਿਹੜੀ ਮੋਦੀ ਸਰਕਾਰ ਆ, ਇਹ ਕਿਸਾਨਾਂ ਦੇ ਖਿਲਾਫ ਲੋਕਾਂ ਦੇ ਦਿਮਾਗਾਂ 'ਚ ਨਫ਼ਰਤ ਭਰਨ ਦਾ ਕੰਮ ਕਰ ਰਹੀ ਹੈ। ਨਾਲ ਹੀ ਚਰਨਜੀਤ ਚੰਨੀ ਨੇ ਇਹ ਵੀ ਕਿਹਾ ਕਿ ਆਉਣ ਵਾਲਾ ਇਤਿਹਾਸ ਜਦ ਲਿਖਿਆ ਜਾਏਗਾ ਅੱਜ ਦਾ, ਤਾਂ ਮੋਦੀ ਸਰਕਾਰ ਦਾ ਨਾਂ, ਬੀਜੇਪੀ ਦਾ ਨਾਂ ਨਫ਼ਰਤ ਫੈਲਾਉਣ ਵਾਲਿਆਂ 'ਚ ਲਿਖਿਆ ਜਾਏਗਾ। ਹੁਣ ਤੁਸੀਂ ਦੱਸੋ ਭੈਣੋ ਭਰਾਓ, ਕੀ ਚਰਨਜੀਤ ਚੰਨੀ ਠੀਕ ਬੋਲ ਰਿਹਾ ਸੀ ਜਾਂ ਗਲਤ ਬੋਲ ਰਿਹਾ ਸੀ, ਪਾਰਟੀਬਾਜ਼ੀ ਤੋਂ ਬਾਹਰ ਨਿਕਲ ਕੇ? ਅਗਲੀ ਗੱਲ ਜਿਹੜੀ ਉਹਨੇ ਉਠਾਈ, ਉਹ ਕਹਿੰਦਾ ਜਦੋਂ ਪਹਿਲੀ ਵਾਰ ਮੋਦੀ ਸਰਕਾਰ ਬਣੀ ਤਾਂ ਇਹਨਾਂ ਨੇ ਬਹੁਤ ਵੱਡਾ ਵਾਅਦਾ ਵੋਟਾਂ ਖਿੱਚਣ ਲਈ ਕੀਤਾ ਸੀ। ਸਭ ਤੋਂ ਵੱਡੀ ਗੱਲ ਆਖੀ ਸੀ ਕਿ ਹਰ ਸਾਲ ਅਸੀਂ 2 ਕਰੋੜ ਮੁੰਡੇ ਕੁੜੀਆਂ ਨੂੰ ਨੌਕਰੀ ਦਿਆ ਕਰਾਂਗੇ। ਔਰ ਉਹ ਕਹਿੰਦਾ 2 ਕਰੋੜ ਤਾਂ ਛੱਡੋ, ਹੁਣ ਤੱਕ ਵੀ ਇਹ 2 ਲੱਖ ਨੂੰ ਵੀ ਨੌਕਰੀ ਨਹੀਂ ਦੇ ਸਕੇ। ਹਰ ਸਾਲ 2 ਕਰੋੜ ਨੂੰ ਨੌਕਰੀ ਦੇਣ ਦੀ ਗੱਲ ਇਹਨਾਂ ਨੇ ਕੀਤੀ ਸੀ। ਜਦੋਂ ਚਰਨਜੀਤ ਚੰਨੀ ਨੇ ਮੁੱਦਾ ਉਠਾਇਆ, ਨਾਲ ਚਰਨਜੀਤ ਚੰਨੀ ਨੇ ਫਿਰ ਗਰੀਬਾਂ ਮਜ਼ਦੂਰਾਂ ਦੀ ਗੱਲ ਕੀਤੀ। ਉਹ ਕਹਿੰਦਾ ਮਹਿੰਗਾਈ ਇੰਨੀ ਕਰ ਦਿੱਤੀ ਹੈ ਕਿ ਗਰੀਬ ਬੰਦੇ ਦੀ ਜ਼ਿੰਦਗੀ ਨਰਕ ਬਣੀ ਪਈ ਹੈ, ਉਹਦਾ ਜਿਉਣਾ ਜਿਹੜਾ ਉਹ ਮੁਹਾਲ ਹੋਇਆ ਪਿਆ। ਚਰਨਜੀਤ ਚੰਨੀ ਹੋਰਾਂ ਦੀ ਪਾਰਟੀ ਦੀ ਕੀ ਅਸਲੀਅਤ ਆ, ਉਹਦੇ ਤੇ ਆਪਾਂ ਬਾਅਦ ਚੋਂ ਗੱਲ ਕਰਾਂਗੇ। ਪਹਿਲਾਂ ਇਹ ਕਰ ਰਹੇ ਹਾਂ ਵੀ ਜੋ ਗੱਲਾਂ ਚਰਨਜੀਤ ਚੰਨੀ ਨੇ ਉਠਾਈਆਂ, ਉਹ ਸਾਰੀਆਂ ਬਿਲਕੁਲ ਠੀਕ ਨੇ ਤੇ ਜਾਇਜ਼ ਨੇ। ਅਗਲੀ ਗੱਲ ਚਰਨਜੀਤ ਚੰਨੀ ਨੇ ਕਹੀ, ਉਹ ਕਹਿੰਦਾ ਹੁਣ ਇਹ ਔਰਤਾਂ ਨੂੰ ਵੀ ਬੁੱਧੂ ਬਣਾਉਣ ਲੱਗ ਪਏ ਨੇ, ਔਰਤਾਂ ਦੇ ਨਾਂ ਦੇ ਉੱਪਰ ਐਲਾਨ ਕਰਕੇ ਵੀ ਅਸੀਂ ਆਹ ਦੇਵਾਂਗੇ, ਉਹ ਦੇਵਾਂਗੇ, ਗੁੰਮਰਾਹ ਕਰਨ ਲੱਗ ਪਏ। ਚਰਨਜੀਤ ਚੰਨੀ ਨੇ ਫਿਰ ਸਭ ਤੋਂ ਵੱਡੀ ਗੱਲ ਜਿਹਦੇ ਉੱਪਰ ਰੌਲਾ ਪਿਆ ਪਾਰਲੀਮੈਂਟ 'ਚ, ਚਰਨਜੀਤ ਚੰਨੀ ਕਹਿੰਦਾ ਬਈ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਇੱਥੇ ਪਾਰਲੀਮੈਂਟ 'ਚ ਖੜ ਕੇ ਭਾਰਤ ਦੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਤੇ ਵੱਡੇ ਸਵਾਲ ਚੁੱਕਤੇ ਸੀ। ਚਰਨਜੀਤ ਚੰਨੀ ਕਹਿੰਦਾ ਵੀ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਾਫੀ ਮੰਗਣੀ ਚਾਹੀਦੀ ਸੀ, ਜਿਹੜਾ ਉਹਨੇ ਡਾਕਟਰ ਭੀਮ ਰਾਓ ਅੰਬੇਦਕਰ ਬਾਰੇ ਕਹਿਤਾ ਸੀਗਾ ਪਾਰਲੀਮੈਂਟ 'ਚ ਵੀ ਤੁਸੀਂ ਸਾਰੇ, ਕਹਿੰਦਾ ਸਾਨੂੰ ਕਹਿੰਦੇ ਵੀ ਤੁਸੀਂ ਸਾਰੇ ਅੰਬੇਦਕਰ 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 ਜਪਦੇ ਰਹਿੰਦੇ ਹੋ, ਤੇ ਕਹਿੰਦਾ ਸਾਡੇ ਅੰਬੇਦਕਰ ਦਾ ਨਾਂ ਲੈਣ ਦੇ ਉੱਪਰ ਗ੍ਰਹਿ ਮੰਤਰੀ ਨੂੰ ਇੰਨੀ ਤਲਖੀ ਆਈ, ਇੰਨੀ ਨਫ਼ਰਤ ਉਹਨਾਂ ਨੇ ਦਿਖਾਈ, ਕਹਿੰਦਾ ਉਹਦਾ ਨਤੀਜਾ ਇਹ ਨਿਕਲਿਆ ਵੀ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਇੱਕ ਬੰਦਾ ਅੰਬੇਦਕਰ ਸਾਹਿਬ ਦੇ ਬੁੱਤ ਦੇ ਉੱਪਰ ਹਥੌੜੀ ਲੈ ਕੇ ਬੁੱਤ ਤੋੜਨ ਲਈ ਚੜ ਗਿਆ। ਔਰ ਚਰਨਜੀਤ ਚੰਨੀ ਨੇ ਆਖਿਆ ਵੀ ਇਹ ਕਿਤੇ ਨਾ ਕਿਤੇ ਇਹ ਜਿਹੜੀ ਕੁੜੱਤਣ ਹੈ, ਇਹ ਜਿਹੜੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਬੋਲੀ ਹੈ, ਉਹਦਾ ਨਤੀਜਾ ਹੈ। ਤੇ ਚਰਨਜੀਤ ਚੰਨੀ ਨੇ ਜਦੋਂ ਕਿਹਾ ਵੀ ਮਾਫੀ ਮੰਗਣੀ ਚਾਹੀਦੀ ਹੈ ਗ੍ਰਹਿ ਮੰਤਰੀ ਨੂੰ, ਤਾਂ ਫਿਰ ਸਭ ਤੋਂ ਪਹਿਲਾਂ ਤਾਂ ਜਿਹੜੇ ਸਪੀਕਰ ਸਾਹਿਬ ਬੈਠੇ ਸੀ ਉਹ ਬੋਲਣ ਲੱਗ ਗਏ। ਫਿਰ ਚਰਨਜੀਤ ਚੰਨੀ ਕਹਿੰਦਾ ਕਮਾਲ ਹੈ ਸਪੀਕਰ ਸਾਹਿਬ, ਗ੍ਰਹਿ ਮੰਤਰੀ ਤਾਂ ਬੋਲੇ ਹੀ ਬੋਲੇ ਅੰਬੇਦਕਰ ਦੇ ਖਿਲਾਫ, ਕਹਿੰਦਾ ਹੁਣ ਤੁਸੀਂ ਵੀ ਅੰਬੇਦਕਰ ਦੀ ਗੱਲ ਕਰਨ ਤੋਂ ਰੋਕਣ ਲੱਗ ਗਏ ਹੋ। ਚਰਨਜੀਤ ਚੰਨੀ ਕਹਿੰਦਾ ਸਾਨੂੰ ਗਰੀਬ, ਮਜ਼ਦੂਰ, ਦੱਬੇ ਕੁਚਲੇ ਲੋਕਾਂ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਨੇ ਉੱਪਰ ਚੁੱਕਣ ਦੀ ਕੋਸ਼ਿਸ਼ ਕੀਤੀ। ਚਰਨਜੀਤ ਚੰਨੀ ਕਹਿੰਦਾ ਕਿ ਭੀਮ ਰਾਓ ਅੰਬੇਦਕਰ ਗਰੀਬ ਲੋਕਾਂ ਵਾਸਤੇ, ਦਲਿਤ ਲੋਕਾਂ ਵਾਸਤੇ ਕਿਸੇ ਭਗਵਾਨ ਤੋਂ ਘੱਟ ਨਹੀਂ ਹੈ। ਚਰਨਜੀਤ ਚੰਨੀ ਕਹਿੰਦਾ ਕਿ ਦੇਸ਼ ਦੇ ਕਰੋੜਾਂ ਲੋਕ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਆਪਣੇ ਰੱਬ ਵਾਂਗ ਪੂਜਦੇ ਨੇ, ਔਰ ਕਹਿੰਦਾ ਜੇਕਰ ਤੁਸੀਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਖਿਲਾਫ ਇਦਾਂ ਦੀਆਂ ਗੱਲਾਂ ਬੋਲੋਗੇ ਤਾਂ ਇਹ ਠੀਕ ਨਹੀਂ ਹੈ। ਹੁਣ ਫਿਰ ਇਸ ਗੱਲ ਦੇ ਉੱਪਰ ਅੱਗੋਂ ਬੀਜੇਪੀ ਵਾਲੇ ਬੋਲਣ ਲੱਗ ਪਏ।
ਬੀਜੇਪੀ ਵਾਲੇ ਕਹਿੰਦੇ ਵੀ ਦੇਖੋ, ਪਹਿਲਾਂ ਇਹਨਾਂ ਦੀ ਕਾਂਗਰਸ ਤੇ ਆਮ ਆਦਮੀ ਪਾਰਟੀ ਇਹ ਡਾਕਟਰ ਭੀਮ ਰਾਓ ਅੰਬੇਦਕਰ ਦੇ ਖਿਲਾਫ ਮਾਹੌਲ ਬਣਾਉਂਦੇ ਨੇ, ਔਰ ਫਿਰ ਬੀਜੇਪੀ ਦਾ ਇੱਕ ਆਗੂ ਪਾਰਲੀਮੈਂਟ 'ਚ ਕਹਿੰਦਾ ਕਿ ਇੱਕ ਜਿਹੜੀ ਤੱਥ ਖੋਜ ਕਮੇਟੀ ਹੈ ਉਹਨੇ ਵੀ ਇਹੀ ਖੋਜ ਕੀਤੀ ਹੈ ਵੀ ਇਹ ਇਸ ਤਰ੍ਹਾਂ ਦਾ ਮਾਹੌਲ ਬਣਾਉਂਦੇ ਨੇ। ਹੁਣ ਮੈਂ ਲੋਕਾਂ ਤੋਂ ਪੁੱਛਣਾ ਚਾਹਣਾ, ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਕੀ ਕਰ ਰਹੀ ਹੈ? ਤੁਸੀਂ ਵੀ ਦੇਖ ਹੀ ਰਹੇ ਹੋ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਸਕਦੇ ਹੋ। ਪਰ ਇੱਥੇ ਮੈਂ ਨਾਲ ਦੀ ਨਾਲ ਇੱਕ ਗੱਲ ਕਹਿ ਦਿਆਂ, ਜਿਹੜੇ ਮੁੱਦੇ ਪਾਰਲੀਮੈਂਟ 'ਚ ਚਰਨਜੀਤ ਚੰਨੀ ਨੇ ਉਠਾਏ ਨੇ, ਇੱਕ ਇੱਕ ਗੱਲ ਸਹੀ ਹੈ। ਮੈਨੂੰ ਤਾਂ ਲੱਗੀ, ਮੈਨੂੰ ਲੱਗਾ ਕਿ ਚਰਨਜੀਤ ਚੰਨੀ ਨੇ ਕਿਸਾਨਾਂ ਦਾ ਮੁੱਦਾ ਉਠਾਇਆ, ਮਜ਼ਦੂਰਾਂ ਦਾ ਉਠਾਇਆ, ਬੇਰੁਜ਼ਗਾਰਾਂ ਦਾ ਉਠਾਇਆ, ਔਰਤਾਂ ਦਾ ਉਠਾਇਆ, ਜਾਂ ਦਲਿਤ ਭਾਈਚਾਰੇ ਦਾ ਮੁੱਦਾ ਉਠਾਇਆ, ਜਾਂ ਡਾਕਟਰ ਭੀਮ ਰਾਓ ਅੰਬੇਦਕਰ ਦੀ ਗੱਲ ਕੀਤੀ, ਚਰਨਜੀਤ ਚੰਨੀ ਦੀਆਂ ਗੱਲਾਂ ਠੀਕ ਨੇ। ਪਰ ਹਾਂ, ਇਹ ਕਹਿ ਸਕਦੇ ਹਾਂ ਆਪਾਂ ਕਿਸੇ ਪਾਰਟੀ ਦੇ ਚਮਚੇ ਨਹੀਂ ਹੈਗੇ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ। ਗੱਲ ਕਰਦੇ ਹਾਂ ਉਹ ਜਿਹੜੀ ਆਪਾਂ ਨੂੰ ਠੀਕ ਲੱਗਦੀ ਹੈ। ਚਰਨਜੀਤ ਚੰਨੀ ਦੀ ਪਾਰਟੀ ਕਾਂਗਰਸ, ਦੇਸ਼ 'ਚ ਸਭ ਤੋਂ ਵੱਧ ਰਾਜ ਅੱਜ ਤੱਕ ਉਹਨਾਂ ਦੀ ਪਾਰਟੀ ਨੇ ਕੀਤਾ, ਸਭ ਤੋਂ ਵੱਧ ਟਾਈਮ। ਪੰਜਾਬ 'ਚ ਵੀ ਪਿਛਲੀ ਸਰਕਾਰ ਕਾਂਗਰਸ ਦੀ ਰਹੀ, ਪੰਜਾਬ 'ਚ ਚਰਨਜੀਤ ਚੰਨੀ ਮੁੱਖ ਮੰਤਰੀ ਵੀ ਰਹੇ ਨੇ। ਪਰ ਇਹਨਾਂ ਦੀ ਸਰਕਾਰ ਨੇ ਵੀ ਗਰੀਬਾਂ ਲਈ, ਕਿਸਾਨਾਂ ਲਈ, ਬੇਰੁਜ਼ਗਾਰਾਂ ਲਈ ਕੀ ਕੀਤਾ? ਕਿਉਂ ਨਹੀਂ ਕੁਝ ਕੀਤਾ? ਅੱਜ ਇਹਨਾਂ ਦੀ ਕਿੰਨੇ ਸੂਬਿਆਂ 'ਚ, ਆਪਣੇ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ 'ਚ ਵੀ ਕਾਂਗਰਸ ਦੀ ਸਰਕਾਰ ਹੈ, ਉੱਥੇ ਚਰਨਜੀਤ ਚੰਨੀ ਹੋਰਾਂ ਦੀ ਪਾਰਟੀ ਕੀ ਕਰ ਰਹੀ ਹੈ? ਕੀ ਉੱਥੇ ਲੋਕਾਂ ਦੀ ਜ਼ਿੰਦਗੀ ਸਵਰਗ ਬਣਾਤੀ ਹੈ? ਇਹ ਸਵਾਲ ਚੰਨੀ ਸਾਹਿਬ ਹੋਰਾਂ ਦੀ ਪਾਰਟੀ ਮੂਹਰੇ ਵੀ ਖੜੇ ਨੇ। ਪਰ ਫਿਰ ਕਹੂੰਗਾ ਨਿਰਪੱਖਤਾ ਦੇ ਨਾਲ ਜਿਹੜੇ ਸਵਾਲ ਚਰਨਜੀਤ ਚੰਨੀ ਨੇ ਪਾਰਲੀਮੈਂਟ 'ਚ ਉਠਾਏ ਨੇ ਪ੍ਰਦੀਪ ਜੀ, ਉਹ ਸਵਾਲ ਬਿਲਕੁਲ ਠੀਕ ਨੇ, ਉਹ ਵਾਜਬ ਨੇ। ਹੁਣ ਉਹਨਾਂ ਦੇ ਉੱਪਰ ਆਪਣੇ ਦਰਸ਼ਕ ਦੱਸ ਦੇਣਗੇ ਵੀ ਉਹਨਾਂ ਨੂੰ ਕੀ ਲੱਗਦਾ।
ਆਜ਼ਾਦ ਜੀ, ਮੇਰਾ ਲਾਸਟ ਸਵਾਲ ਇਹ ਆ, ਜਿਹੜੀ ਅਮਰੀਕਾ ਦਾ ਡਾਲਰ ਆ, ਭਾਰਤ ਦੀ ਕਰੰਸੀ ਉਹ ਘਟ ਰਹੀ ਆ ਵੀ ਡੇ ਬਾਈ ਡੇ ਘਟ ਰਹੀ ਆ, ਡਿੱਗ ਰਹੀ ਆ ਜਮਾਂ, ਉਹ ਕਿਉਂ ਡਿੱਗ ਰਹੀ ਹੈ ਤੇ ਇਹਦਾ ਜ਼ਿੰਮੇਵਾਰ ਕੌਣ ਆ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਭੈਣਾਂ ਭਰਾਵਾਂ ਨੂੰ ਦੱਸਣਾ ਚਾਹੂੰਗਾ ਕਿ ਅਮਰੀਕਾ ਦੇ ਡਾਲਰ ਦੇ ਮੁਕਾਬਲੇ, ਅਮਰੀਕਾ ਦੀ ਕਰੰਸੀ ਦੇ ਮੁਕਾਬਲੇ ਭਾਰਤ ਦੀ ਕਰੰਸੀ ਬਿਲਕੁਲ ਹੀ ਬਹੁਤ ਥੱਲੇ ਡਿੱਗ ਪਈ, ਇੱਥੋਂ ਤੱਕ ਆ ਗਿਆ। ਅੱਜ ਤਾਂ ਮੈਂ ਕਹੂੰਗਾ ਕਿ ਮੋਦੀ ਸਰਕਾਰ ਦਾ ਪੂਰੀ ਦੁਨੀਆ 'ਚ ਜਲੂਸ ਨਿਕਲ ਗਿਆ। ਮੈਂ ਕਹੂੰਗਾ ਕਿ ਪੂਰੀ ਦੁਨੀਆ 'ਚ ਇਹ ਜਿਹੜੇ ਮੇਕ ਇਨ ਇੰਡੀਆ, ਵਿਸ਼ਵ ਗੁਰੂ, ਇਹ ਜਿਹੜੇ ਕਹਿੰਦੇ ਨੇ ਕਿ ਆਹ ਕਰਤਾ ਡਿਜੀਟਲ ਇੰਡੀਆ, ਉਹਦਾ ਤਮਾਸ਼ਾ ਬਣ ਗਿਆ। ਕਿਉਂਕਿ ਭਾਰਤ ਦਾ ਰੁਪਈਆ, ਭਾਰਤ ਦੀ ਕਰੰਸੀ ਡਾਲਰ ਦੇ ਮੁਕਾਬਲੇ ਡਿੱਗਦੀ ਡਿੱਗਦੀ ਇੱਥੋਂ ਤੱਕ ਪਹੁੰਚ ਗਈ, 1 ਡਾਲਰ ਅੱਜ 87 ਰੁਪਈਏ ਤੇ 17 ਪੈਸੇ। ਮਤਲਬ ਉਹਨਾਂ ਦੇ 1 ਡਾਲਰ ਦੇ ਮੁਕਾਬਲੇ ਸਾਡੇ ਦੇਸ਼ ਦੇ 87 ਰੁਪਈਏ ਤੇ 17 ਪੈਸੇ ਹੋ ਗਏ ਅੱਜ। ਇੰਨੀ ਜ਼ਿਆਦਾ ਭਾਰਤ ਦਾ ਰੁਪਈਆ ਡਾਲਰ ਦੇ ਮੁਕਾਬਲੇ ਡਿੱਗ ਪਿਆ।
ਹੁਣ ਮੈਂ ਯਾਦ ਇਹ ਦੱਸੂਗਾ ਵੀ ਇਹ ਕਿਉਂ ਡਿੱਗ ਰਿਹਾ ਤੇ ਇਹਦਾ ਜ਼ਿੰਮੇਵਾਰ ਕੌਣ ਹੈ, ਇਹ ਦੱਸੂਗਾ। ਪਰ ਪਹਿਲਾਂ ਮੈਂ ਇਹ ਗੱਲ ਕਰ ਲਾਂ, ਜਦੋਂ ਮੋਦੀ ਸਾਹਿਬ ਅਜੇ ਪ੍ਰਧਾਨ ਮੰਤਰੀ ਨਹੀਂ ਸੀ ਬਣੇ ਤੇ ਕੇਂਦਰ 'ਚ ਕਾਂਗਰਸ ਦੀ ਸਰਕਾਰ ਹੁੰਦੀ ਸੀ, ਉਦੋਂ ਮੋਦੀ ਸਾਹਿਬ ਦੇ ਭਾਸ਼ਣ ਅੱਜ ਵੀ ਪਏ ਨੇ, ਸੁਣ ਕੇ ਦੇਖ ਲਓ। ਮੋਦੀ ਸਾਹਿਬ ਕਹਿੰਦੇ ਸੀ, "डॉलर के मुकाबले रुपया गिरता ही जा रहा है और बहनों भाइयों, ये जो सरकार है ये गिरती जा रही है। जैसे जैसे रुपया गिरेगा ये सरकार भी गिरेगी, लोगों की नजरों में भी और आने वाले चुनाव में भी।" ਮੋਦੀ ਸਾਹਿਬ ਦੇ ਭਾਸ਼ਣ ਪਏ ਨੇ, ਸੇਮ ਇਸੇ ਡਿੱਟੋ ਸ਼ਬਦ ਨੇ। ਹੁਣ ਮੈਂ ਪੁੱਛਣਾ ਚਾਹਣਾ ਮੋਦੀ ਸਾਹਿਬ ਦੀ ਪਾਰਟੀ ਨੂੰ ਵੀ ਜਦੋਂ ਅਮਰੀਕਾ ਦੇ 1 ਡਾਲਰ ਦੇ ਮੁਕਾਬਲੇ ਭਾਰਤ ਦੇ 61 62 ਰੁਪਏ ਹੁੰਦੇ ਸੀ, ਉਦੋਂ ਤਾਂ ਤੁਸੀਂ ਕਹਿੰਦੇ ਸੀ ਕਿ ਰੁਪਈਆ ਬਹੁਤ ਗਿਰਤਾ ਜਾ ਰਹਾ ਹੈ। ਅੱਜ ਜਦੋਂ ਅਮਰੀਕਾ ਦੇ 1 ਡਾਲਰ ਦੇ ਮੁਕਾਬਲੇ ਭਾਰਤ ਦੇ 87 ਰੁਪਏ, ਮਤਲਬ 87.25 ਰੁਪਏ ਹੋ ਗਏ ਨੇ, ਹੁਣ ਤੁਸੀਂ ਕਿਉਂ ਨਹੀਂ ਬੋਲਦੇ? ਹੁਣ ਕੌਣ ਗਿਰਦਾ ਜਾ ਰਿਹਾ ਹੈ? ਮੋਦੀ ਸਾਹਿਬ ਦੇ ਆਪਣੇ ਸ਼ਬਦ ਨੇ ਕਿ जब किसी देश की करेंसी गिरती है तो वो देश कमजोर होता जाता है। तो ਫਿਰ ਅੱਜ ਮੈਂ ਪੁੱਛਣਾ ਚਾਹਣਾ ਕਿ ਅੱਜ ਜੇ ਦੇਸ਼ ਦੀ ਕਰੰਸੀ ਡਾਲਰ ਦੇ ਮੁਕਾਬਲੇ ਇੰਨੀ ਡਿੱਗੀ ਹੈ, ਤਾਂ ਫਿਰ ਹੁਣ ਦੇਸ਼ ਨੂੰ ਕਮਜ਼ੋਰ ਕੌਣ ਬਣਾ ਰਿਹਾ? ਉਦੋਂ ਤਾਂ ਮੋਦੀ ਸਾਹਿਬ ਕਹਿੰਦੇ ਸੀ ਕਿ ਇਹ ਮਨਮੋਹਨ ਸਿੰਘ ਹੈ, ਇਹੀ ਜ਼ਿੰਮੇਵਾਰ ਹੈ, ਮਨਮੋਹਨ ਸਿੰਘ ਨੂੰ ਸਰਕਾਰ ਨਹੀਂ ਚਲਾਉਣੀ ਆਉਂਦੀ, ਅਸੀਂ ਆ ਗਏ, ਅਸੀਂ ਆਹ ਕਰ ਦਾਂਗੇ, ਅਸੀਂ ਵਾਹ ਕਰ ਦਾਂਗੇ। ਅੱਜ ਮੈਂ ਪੁੱਛਣਾ ਚਾਹਣਾ ਮੋਦੀ ਸਾਹਿਬ ਜੀ, ਅੱਜ ਸਰਕਾਰ ਕੌਣ ਚਲਾ ਰਿਹਾ? ਅੱਜ ਕਿਉਂ ਜਿਹੜਾ ਡਾਲਰ ਦੇ ਮੁਕਾਬਲੇ ਰੁਪਈਆ ਇੱਥੋਂ ਤੱਕ ਡਿੱਗ ਪਿਆ? ਅਗਲੀ ਗੱਲ, ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਮੇਰੇ ਤਾਂ ਦੱਸਣ ਦੀ ਲੋੜ ਹੀ ਨਹੀਂ, ਜ਼ਿੰਮੇਵਾਰ ਤਾਂ ਮੋਦੀ ਸਾਹਿਬ ਹੋਰਾਂ ਨੇ ਖੁਦ ਦੱਸਿਆ ਹੋਇਆ। ਜਦੋਂ ਅਜੇ ਪ੍ਰਧਾਨ ਮੰਤਰੀ ਨਹੀਂ ਸੀ ਬਣੇ, ਕਾਂਗਰਸ ਦੀ ਸਰਕਾਰ ਸੀ, ਮੋਦੀ ਸਾਹਿਬ ਦੇ ਆਪਣੇ ਭਾਸ਼ਣ ਕੱਢ ਲਓ, ਤੁਹਾਨੂੰ ਪਤਾ ਲੱਗ ਜੂ ਪ੍ਰਦੀਪ ਜੀ ਕਿ ਜ਼ਿੰਮੇਵਾਰ ਕੌਣ ਹੈ। ਮੋਦੀ ਸਾਹਿਬ ਖੁਦ ਕਹਿੰਦੇ ਰਹੇ ਨੇ ਕਿ इसका जिम्मेदार ये देश की सत्ता पे काबिज सरकार है, ये ਮਨਮੋਹਨ ਕੀ ਸਰਕਾਰ। ਤਾਂ ਅੱਜ ਉਸੇ ਤਰ੍ਹਾਂ ਹੀ ਜੇ ਰੁਪਈਆ ਅੱਜ ਡਿੱਗਦਾ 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 ਇੱਥੋਂ ਤੱਕ ਚਲਾ ਗਿਆ, 1 ਡਾਲਰ 87 ਰੁਪਈਏ 17 ਪੈਸੇ, ਤਾਂ ਫਿਰ ਅੱਜ ਜ਼ਿੰਮੇਵਾਰ ਮੋਦੀ ਸਰਕਾਰ ਆ, ਦੇਸ਼ ਦੀ ਕੇਂਦਰ ਸਰਕਾਰ ਆ। ਦੇਖੋ, ਜੇ ਤਾਂ ਆਪਾਂ ਇਹਨੂੰ ਇਕਨੋਮਿਕਸ ਦੇ, ਇਕਨੋਮੀ ਦੇ ਫੰਡਿਆਂ ਨਾਲ ਵੇਖੀਏ, ਕਈ ਪੈਰਾਮੀਟਰ ਨੇ ਜਿਹੜੇ ਜ਼ਿਕਰ ਦੱਸੇ ਜਾਣਗੇ ਵੀ ਇੰਨਾ ਇੰਨਾ ਕਰਕੇ ਕਿਸੇ ਦੇਸ਼ ਦੀ ਕਰੰਸੀ ਉੱਪਰ ਤੇ ਕਿਸੇ ਦੇਸ਼ ਦੀ ਕਰੰਸੀ ਥੱਲੇ ਜਾਂਦੀ। ਪਰ ਜੇ ਆਪਾਂ ਸਿੱਧੀ ਪੰਜਾਬੀ ਭਾਸ਼ਾ 'ਚ ਪੂਰਾ ਨਿਚੋੜ ਕੱਢੀਏ, ਸੌਖੀ ਭਾਸ਼ਾ 'ਚ, ਤਾਂ ਸਿੱਧੀ ਸਾਫ਼ ਗੱਲ ਹੈ ਕਿ ਜਿਹੜੇ ਦੇਸ਼ ਦੀ ਸਰਕਾਰ ਠੀਕ ਤਰ੍ਹਾਂ ਕੰਮ ਨਾ ਕਰ ਰਹੀ ਹੋਵੇ, ਜਿਹੜੇ ਦੇਸ਼ ਦੀ ਸਰਕਾਰ ਆਪਣੇ ਦੇਸ਼ ਨੂੰ ਮਜ਼ਬੂਤ ਨਾ ਬਣਾ ਪਾ ਰਹੀ ਹੋਵੇ, ਉਸ ਦੇਸ਼ ਦੀ ਕਰੰਸੀ ਥੱਲੇ ਡਿੱਗ ਰਹੀ ਹੁੰਦੀ ਆ, ਤੇ ਜਿਹੜੇ ਦੇਸ਼ ਦੀ ਸਰਕਾਰ ਆਪਣੇ ਦੇਸ਼ ਨੂੰ ਮਜ਼ਬੂਤ ਬਣਾ ਰਹੀ ਹੋਵੇ, ਤਰੱਕੀ ਵੱਲ ਲੈ ਕੇ ਜਾ ਰਹੀ ਹੋਵੇ, ਉੱਪਰ ਹੀ ਲੈ ਕੇ ਜਾ ਰਹੀ ਹੋਵੇ, ਉਸ ਦੇਸ਼ ਦੀ ਕਰੰਸੀ ਉੱਪਰ ਨੂੰ ਜਾ ਰਹੀ ਹੁੰਦੀ ਆ। ਸਿੱਧਾ ਫਾਰਮੂਲਾ। ਅੱਜ ਜੇਕਰ ਦੇਸ਼ ਦੀ ਕਰੰਸੀ, ਪ੍ਰਦੀਪ ਜੀ, ਡਿੱਗ ਰਹੀ ਆ, ਤਾਂ ਇਹਦਾ ਜ਼ਿੰਮੇਵਾਰ ਸਿੱਧਾ ਮੋਦੀ ਸਰਕਾਰ ਆ। ਇਹ ਅੱਜ ਵੀ ਕਹਿ ਰਿਹਾ, "Make in India, made in India." ਇਹ ਅੱਜ ਵੀ ਕਹਿ ਰਿਹਾ, ਅਸੀਂ ਵਿਸ਼ਵ ਗੁਰੂ ਬਣਨਾ। ਤੁਸੀਂ ਐਂ ਦੱਸ ਦਿਓ ਮੋਦੀ ਸਾਹਿਬ, ਬੀਜੇਪੀ ਵਾਲੇ ਭਰਾਓ, ਵੀ ਤੁਸੀਂ ਕਿਹੜੇ ਹਿਸਾਬ ਨਾਲ ਵਿਸ਼ਵ ਗੁਰੂ ਬਣ ਸਕਦੇ ਹੋ? ਕਰੰਸੀ ਤਾਂ ਤੁਹਾਡੀ ਡਾਲਰ ਦੇ ਮੁਕਾਬਲੇ ਲਗਾਤਾਰ ਥੱਲੇ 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 ਡਿੱਗੀ ਜਾ ਰਹੀ ਆ। ਅੱਛਾ, ਤੁਸੀਂ ਉਹਨਾਂ ਦੇ ਵਿਸ਼ਵ ਗੁਰੂ ਬਣਨਾ ਜਿਨ੍ਹਾਂ ਦਾ ਇੱਕ ਤੁਹਾਡੇ 87 ਦੇ ਬਰਾਬਰ ਹੋ ਗਿਆ, ਉਹਨਾਂ ਦੇ ਵਿਸ਼ਵ ਗੁਰੂ ਤੁਸੀਂ। ਹੱਦ ਹੋ ਗਈ। ਮਤਲਬ ਸਾਡੇ 87 ਤੇ ਉਹਨਾਂ ਦਾ ਇੱਕ, ਤੇ ਵਿਸ਼ਵ ਗੁਰੂ ਅਸੀਂ, ਤੇ ਉਹ ਫਿਰ ਕੀ ਨੇ? ਸਵਾਲ ਤਾਂ ਇਹ ਹੈ ਨਾ। ਹੁਣ ਇੱਥੇ ਮੈਨੂੰ ਲੱਗਦਾ ਤਿਲਮਿਲਾਉਣ ਦੀ ਲੋੜ ਨਹੀਂ ਹੈ, ਜਵਾਬ ਦੇਣ ਦੀ ਲੋੜ ਹੈ ਕਿ ਅੱਜ ਇਹ ਜਿਹੜੇ ਹਾਲਾਤ ਦੇ ਵਿੱਚ ਦੇਸ਼ ਨੂੰ ਪਹੁੰਚਾਇਆ ਜਾ ਰਿਹਾ, ਬਹੁਤ ਸਾਰੇ ਭੈਣਾਂ ਭਰਾ ਨੇ ਜਿਹੜੇ ਇੰਜ ਵੀ ਸੋਚਦੇ ਹੋਣਗੇ ਵੀ ਦੇਖੋ, ਇਹਦੇ 'ਚ ਆਮ ਲੋਕਾਂ ਦਾ ਸਾਡਾ ਕੀ ਨੁਕਸਾਨ ਹੈ, ਕੋਈ ਗੱਲ ਨਹੀਂ, ਕਰੰਸੀ ਡਿੱਗਦੀ ਤੇ ਡਿੱਗਣ ਦਿਓ। ਭੈਣੋ ਭਰਾਓ, ਭੁਲੇਖਿਆਂ ਚੋਂ ਬਾਹਰ ਆ ਜਾਓ। ਜਦੋਂ ਦੇਸ਼ ਦੀ ਕਰੰਸੀ ਡਿੱਗਦੀ ਹੈ ਨਾ, ਉਦੋਂ ਸਿੱਧਾ ਨੁਕਸਾਨ ਆਪਣਾ ਜਨਤਾ ਦਾ ਹੁੰਦਾ, ਕਈ ਪੱਖਾਂ ਤੋਂ ਹੁੰਦਾ, ਰੁਜ਼ਗਾਰ ਦੇ ਪੱਖ ਤੋਂ, ਆਮਦਨ ਦੇ ਪੱਖ ਤੋਂ, ਮਹਿੰਗਾਈ ਦੇ ਪੱਖ ਤੋਂ, ਹਰ ਐਂਗਲ ਤੋਂ ਸਾਡਾ ਬਹੁਤ ਵੱਡਾ ਨੁਕਸਾਨ ਹੁੰਦਾ। ਪਰ ਸਮਾਂ ਘੱਟ ਹੈ, ਤਾਂ ਇਹ ਸਾਰੀ ਜਿਹੜੀ ਲੰਬੀ ਜਾਣਕਾਰੀ ਹੈ, ਇਹ ਆਪਾਂ ਕਿਸੇ ਸਪੈਸ਼ਲ ਕਲਾਸ ਦੇ ਵਿੱਚ ਆਪਣੇ ਹੀ ਚੈਨਲ ਦੇ ਉੱਪਰ ਦੇਵਾਂਗੇ। ਤਦ ਤੱਕ ਦੇ ਲਈ ਬਹੁਤ ਸ਼ੁਕਰੀਆ, ਮਿਹਰਬਾਨੀ।